ਲੈ ਵੀ ਬਾਈ, ਇੱਕ ਹੁਣ ਪੁੱਠਾ ਜਿਹਾ ਗਾਣਾ ਸੁਣਾ ਕੋਈ, ਕਿਹੜਾ ਸੁਣਾਏਗਾ?
<laughs> ਮੈਂ ਬਾਈ ਸੁਣਾ ਦਿੰਦਾ ਵੀ ਉਹਨੂੰ ਤੁਸੀਂ ਗਾਣਾ ਸੁਣਿਆ ਹੋਣਾ ਵੀ ਚੰਨਾ ਆ ਗਈਆਂ ਕਲਾਸਮੇਟ ਮੇਰੀਆਂ, ਹਨਾ?
ਹਾਂ, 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 ਹਾਂ।
ਉਹ ਨਾ ਹਰੇਕ ਪਿੰਡ ਦੀ ਕਹਾਣੀ ਆ ਵੀ ਮੈਂ ਤੈਨੂੰ ਪਤਾ ਹੀ ਆ ਮੇਰਾ ਨਾ ਸਿਸਟਮ ਕੀ ਆ ਵੀ ਜਿਵੇਂ ਆਪਣੇ ਪਿੰਡਾਂ ਦੀ ਆਮ ਹੀ ਹੁੰਦਾ, ਆਪਾਂ ਕਿਹੜਾ ਕਿਤੋਂ ਬਾਹਰੋਂ ਆਏ ਆ। ਤੇ ਉਹ ਕਿਸ਼ਤਾਂ ਵਾਲੀਆਂ ਮਤਲਬ ਲੇਡੀਜ਼ ਦੀ ਕਹਾਣੀ ਆ।
ਅੱਛਾ।
ਤੇ ਉਹ ਗਾਣਾ ਸੀਗਾ ਵੀ ਚੰਨਾ ਆ ਗਈਆਂ ਕਲਾਸਮੇਟ ਮੇਰੀਆਂ, ਉਹ ਕੀ ਕਹਿੰਦੀ ਆ ਹਨਾ, ਜਿਵੇਂ ਹੁਣ ਦੱਸ ਦਿੰਦਾ। ਹੋ ਚੰਨਾ ਹੋ ਗਈਆਂ ਕਿਸ਼ਤਾਂ ਲੇਟ ਮੇਰੀਆਂ, ਹਾਏ, ਹੋ ਗਈਆਂ ਕਿਸ਼ਤਾਂ ਲੇਟ ਮੇਰੀਆਂ, ਹੋ ਗਈਆਂ ਕਿਸ਼ਤਾਂ ਲੇਟ ਮੇਰੀਆਂ, ਵੇ ਬਸ ਇਸੇ ਗੱਲੋਂ ਡਰਦੀ, ਵੇ ਲੱਗ ਜਾਵੇ ਨਾ ਪਲਾਂਟੀ ਕਿਸੇ ਗੱਲ ਤੋਂ, ਤੂੰ ਐਤਕੀਂ ਕਮੇਟੀ ਭਰ ਦਈਂ ਵੇ, ਵੇ ਐਤਕੀਂ ਕਮੇਟੀ ਭਰ ਦਈਂ। ਹਾਏ ਕਿਸ਼ਤਾਂ ਭਰਨਾ ਹੱਕ ਹੈ ਮੇਰਾ, ਪਰ ਹੁੰਦੀਆਂ ਨਹੀਂ ਕਮਾਈਆਂ ਵੇ, ਹੁਣ ਤੱਕ ਤਾਂ ਸਭ।